ਦੇਖੋ, ਜੋ ਹੋਇਆ ਨਾ, ਐਵੇਂ ਕੋਈ ਝੂਠ ਵਾਧਾ ਚੜਾ ਕੇ ਗੱਲ ਕਰਨੀ। ਇੱਕ ਮੇਰੀ ਵਾਈਫ ਦੀਆਂ ਚਾਰ ਚੂੜੀਆਂ ਸੀਗੀਆਂ, ਉਹ ਆ ਜਿਹੜਾ ਪਰਸ।
ਉਹ ਦੇਖਣਾ ਪਹਿਲਾਂ, ਫਿਰ ਸੈੱਟ ਕਰਾਂਗੇ। ਐਨ ਬੜੇ ਉਹ ਹੋਇਆ ਬੱਚੇ ਨੂੰ ਉਹ ਦੇਖ ਕੇ ਨਾ।
ਪਹਿਲੇ ਸਾਡੀ ਜੁਆਇੰਟ ਫੈਮਿਲੀ ਹੈ, ਤਿੰਨ ਚਾਰ ਫੈਮਲੀਆਂ ਰਹਿੰਦੀਆਂ।
ਹਾਂਜੀ।
ਸਾਰਿਆਂ ਦੇ ਦਰਵਾਜ਼ੇ ਨੇ ਚੈੱਕ ਕੀਤੇ ਪਹਿਲੇ ਖੋਲ੍ਹਣ ਦੀ ਕੋਸ਼ਿਸ਼। ਹਾਂਜੀ।
ਇਹ ਲੋਕ ਨਹੀਂ ਹੋਣੀ ਅਲਮਾਰੀ?
ਨਹੀਂ, ਅਲਮਾਰੀ ਬਾਹਰ ਵਾਲੀ, ਬਾਹਰ ਵਾਲੀ, ਬਾਹਰ ਵਾਲੀ, ਅੱਗੇ ਬਾਹਰ ਹੈ, ਅਲਮਾਰੀ ਬਾਹਰ ਹੈ।
ਲੋਕ ਨਹੀਂ, ਮੇਰਾ ਢੋਇਆ ਹੈ ਸਾਹਮਣੇ ਲੱਕੜ ਦੇ।
ਤੇਰੇ ਗਹਿਣਾ ਕੁਝ ਬਚ ਗਿਆ ਵਾ, ਥੋੜਾ ਲੈ ਗਿਆ ਗਹਿਣਾ ਵਿੱਚ ਇਹ ਗਹਿਣਾ।
ਮੇਨ ਸਾਡਾ ਬਚ ਗਿਆ।
ਹਾਂਜੀ ਹਾਂਜੀ ਚਲੋ।
ਮੇਨ ਆ ਮੇਰੀ ਬੇਟੀ ਆਈ ਬਾਹਰੋਂ, ਉਹਦਾ ਜੁਐਲਰੀ ਉਹਨੇ ਰਾਤੀ ਇੱਥੇ ਰੱਖਤੀ ਇਹਦੇ ਚ। ਆ ਲਮਕਿਆ ਜਾਂ ਤੇ ਇਹਨੂੰ ਨਜ਼ਰ ਨਹੀਂ ਆਇਆ ਵੀ ਇਹਨੂੰ ਮੈਂ ਵੇਖਿਆ।
ਧਿਆਨ ਨਹੀਂ ਪਿਆ ਉਹਦਾ।
ਧਿਆਨ ਨਹੀਂ ਪਿਆ ਤੇ ਹਾਂਜੀ, ਨਹੀਂ ਆਈ ਯਾਰ।
ਬੂਹਾ ਬੰਦ ਹੋਣਾ ਇੱਥੇ।
ਬੂਹਾ ਬੰਦ ਸੀ, ਚੱਲ ਨਹੀਂ ਆਵਾਜ਼ ਆਈ।
ਨਹੀਂ ਆਉਂਦੀ।
ਫਿਰ ਜਦੋਂ ਇਹਨੇ ਆਪਣਾ ਜਿਹੜੇ ਬੈਗਾਂ ਚੋਂ ਉਹਨੇ ਸਮਾਨ ਕੱਢ ਸੀਗਾ, ਤਿੰਨ ਮੁੰਦਰੀਆਂ ਤੇ ਦੋ ਕੜੇ ਤੇ 12 ਤੋਂ 14 15 ਹਜ਼ਾਰ ਰੁਪਏ ਦਾ ਤਕਰੀਬਨ ਕੈਸ਼ ਸੀਗਾ ਤੇ 100 ਪਾਉਂਡ ਦਾ ਸੀ ਯੂਕੇ ਦਾ।
ਹਾਂਜੀ, ਉਹ ਤਾਂ ਘਰਾਂ 'ਚ
ਇਧਰੋਂ ਤੋੜਿਆ। ਅਬ ਦੇਖਿਆ ਤੁਸੀਂ ਦਰਵਾਜ਼ਾ? ਇਧਰੋਂ ਵੇਖਿਆ ਤੁਸੀਂ ਦਰਵਾਜ਼ਾ? ਇਹ ਤਾਂ ਨਹੀਂ ਨਜ਼ਰ ਆਉਂਦਾ ਪਿਆ। ਰਾਤੀ ਉਹ ਬੱਤੀ ਤੋਂ ਬਗੈਰ ਹੈ ਨਾ, ਨਾਈਟ ਵਿਜ਼ਨ ਵਾਲਾ ਨਹੀਂ, ਵੀ ਉਹ ਬਾਹਰਲੇ ਦਾ ਹੈਗਾ।
ਨਹੀਂ, ਲਾਈਟ ਚੱਲਦੀ ਹੋਗੀ ਇੱਥੇ?
ਨਹੀਂ, ਲਾਈਟ ਨਹੀਂ, ਇਹਦੇ ਚ ਲਾਈਟ ਵਾਲਾ ਨਹੀਂ।
ਅੰਦਰ ਕੋਈ ਵਿਊ ਹੋਵੇ।
ਜੇ ਬਾਹਰ ਨਿਕਲ ਆ ਜਾਂਦਾ।
ਅੰਦਰ ਨਹੀਂ ਲਾਇਆ, ਬਾਹਰ ਦੀ ਹੈਗੀ ਹੈ।
ਹਾਂਜੀ।
ਤੇ ਬਾਹਰ ਦੀ ਜਿੱਥੋਂ ਮੇਨ ਹੈਗਾ, ਉਹਦੀ ਵੀ।
ਇੱਧਰ ਦਾ ਵਿਊ ਦਿਖਾਇਓ ਬਾਹਰ ਦਾ।
ਰਸੋਈ ਦਾ ਬੂਹਾ ਖੁੱਲ੍ਹਾ ਮਜ਼ਾ ਆਉਂਦਾ।
ਸਾਹਮਣੇ ਚੱਲਦਾ ਹੈ, ਸਾਹਮਣੇ ਚਿਹਰਾ ਆਇਆ ਨਾ।
ਉਹਨਾਂ ਦਾ ਡਰਾਇੰਗ ਰੂਮ ਹੋਣਾ, ਮੇਰਾ ਫੋਨ ਫੜਾਈ।
ਹੈਂ ਇਹ
ਹੈਲੋ।
ਇੱਧਰ ਦਾ ਵਿਊ ਵੇਖ ਲੈ ਸਾਰਾ, ਇੱਧਰ ਦਾ ਵਿਊ ਵੇਖ।
ਉਹ ਵੇਖ, ਵਿਊ ਵੇਖਣ ਲੱਗੇ ਇੱਧਰ।
ਇਹ ਬੂਹਾ ਖੁੱਲਾ, ਇਹਦਾ ਫਿਰ ਮਾੜਾ ਚੱਲ ਗਿਆ।
ਹੁਣ ਜ਼ਿੰਮੇਵਾਰੀ ਬਾਅਦ ਚ ਕੋਈ ਨਹੀਂ, ਉਹਦੇ ਨਾਲ ਕਹਿਣਾ ਜੀ ਮੈਂ ਕੀਤਾ ਸੀ, ਤੁਸੀਂ ਨਹੀਂ ਕੀਤਾ ਸੀ। ਹੈਂ?
ਇਸ ਬੰਦੇ ਦਾ ਮਾੜਾ ਮਿਲ ਜੇ।
ਮੈਂ ਨਾ ਤਾਂ ਹੀ ਦੇਖਣਾ ਫੇਸ ਮਿਲ ਜੇ।
ਫੇਸ ਉਹ ਜਿਹੜਾ ਤੈਨੂੰ ਇਹਨੇ ਕੱਢਿਆ ਨਾ, ਫੇਸ ਕਲੀਅਰ ਉੱਥੇ ਹੀ ਹੈ।
ਨਹੀਂ, ਇੱਥੇ ਸਾਹਮਣੇ ਕਲੀਅਰ ਆਏਗਾ, ਇੱਥੇ ਵੀ ਤਾਂ।
ਤੇ 100 ਪਾਉਂਡ ਹੈਗਾ ਸੀ, 100 ਕੁ ਪਾਉਂਡ ਦਾ, ਤੇ ਉਹ ਵੀ ਛੋਟੇ ਛੋਟੇ ਨੋਟ, ਕੋਈ 10 ਦਾ, ਕੋਈ 5 ਦਾ, ਕੋਈ ਕਰਕੇ ਤੇ 100 ਪਾਉਂਡ ਦਾ।
ਠੀਕ ਹੈ। ਇੱਕ ਮੰਦਰੀ ਗਈ, ਕੀ ਕੀ ਦੱਸੋ?
ਤਿੰਨ ਮੁੰਦਰੀਆਂ ਆ ਜਾਓ ਫਿਰ।
ਅੱਜ ਭਾਜੀ ਦੀ ਵੀ ਜਾਂਚ ਕਰਦੇ ਹੋਏ ਕਰਦੀ ਇੱਕ।
ਇਹ ਨਾ ਉਹ ਫਾਸਟ ਦੇ ਮਾਲਕ ਨਾ।
ਲੱਗੀ ਸੀ ਏਦਾਂ ਦੀ ਲੋਕ ਜਿਹਾ, ਉਹ ਤੋੜ ਲਿਆ, ਪਰ ਇਹਦੇ 'ਚ ਕੁਝ ਹੈਗਾ ਨਹੀਂ ਸੀ।
ਫੋਲਾ ਫਾਲੀ ਹੋਈ।
ਫੋਲਾ ਵਾਲੀ ਤਾਂ ਪੂਰੀ ਆ, ਦਰਾਜ ਤੋਂ ਬਾਹਰ ਆਏ ਸਾਰੇ ਇਸ ਪੋਜੀਸ਼ਨ 'ਚ ਸੀ। ਆਹ ਬੈਗ ਬੂਗ ਸਾਰੇ ਫੁੱਲੇ ਜਿਹੜੇ ਟੁੱਟੇ ਇੱਧਰ। ਉਹਦੇ ਕੀ ਪਤਾ ਕੀ ਕੀ ਕੋਈ ਯਾਦ ਆਈ ਬਾਅਦ 'ਚ, ਕੀ ਕੀ ਗਿਆ ਤੇ ਕੀ ਨਹੀਂ।
ਇਹ ਕੋਈ ਨਹੀਂ ਰਾਮ।
ਅੱਛਾ।
ਬਾਹਰ ਲੱਗਦੀ ਨਾ।
ਆਹੋ, ਮੈਂ ਸਮਝ ਗਿਆ।
ਉੱਥੇ ਲੱਗ ਗਿਆ, ਉੱਥੇ ਪਤਾ ਨਹੀਂ ਕਰਦੇ।
ਅੱਛਾ, ਕਰਦੇ ਨਹੀਂ ਹੈਗੇ।
ਇੱਕ ਸੋਨੇ ਦੀ ਚੇਨ।
90 ਕੁ ਦਿਨ ਉੱਥੇ ਲਾਏ, ਉੱਥੇ ਲਾ ਦੇ।
ਸੋਨੇ ਦੀ ਕਿੰਨੇ ਤੋਲੇ ਦੀ ਹੈਗੀ?
400-450 ਰੁਪਏ ਦੀ।
ਰਾਜਸਥਾਨ ਨੂੰ ਲਾ ਦੇਣਾ 9 3 ਮਹੀਨੇ ਪੰਜਾਬ ਆ ਗਿਆ, ਪੰਜਾਬ ਖਾਸੇ ਵੜਦੇ ਰਹੇ।
ਇੱਕ ਡਾਇਮੰਡ ਦਾ ਲਾਕਟ।
ਖਾਸੇ
ਹਾਂਜੀ।
ਹਾਂਜੀ। ਬੋਲੇ ਇੱਕ ਸੂਟ ਰੱਖਿਆ ਮੇਰਾ, ਉਹ ਧੋ ਦੀ ਪੈ ਕੇ ਹੈ, ਉਹ ਰੱਖਿਆ ਥੱਲੇ, ਸਾਬਣ ਨਾਲ ਧੋ ਲਵੇ।
10,000 ਕੈਸ਼।
10,000 ਕੈਸ਼ ਹੈਗਾ ਵਾ ਇੰਡੀਅਨ 12-20 ਹਜ਼ਾਰ ਰੁਪਏ
ਹਾਂ।
ਤੇ ਪਾਉਂਡ ਹੈਗੇ ਆ ਯੂਕੇ ਦੇ 100 ਪਾਉਂਡ।
ਤੇ ਮੈਨੂੰ ਕੂੜੇ ਕੂੜੇ ਵਾਲੇ ਤੇ ਨਹੀਂ ਲੱਗਦੇ।
ਜੀ ਕਿੱਥੇ ਰਹਿੰਦੇ ਤੇ ਕੀ ਮਾਮਲਾ ਹੈ ਜੀ?
ਮੇਰਾ ਨਾਮ ਤਜਿੰਦਰਜੀਤ ਸਿੰਘ ਹੈ ਜੀ। ਮੈਂ ਮਾਡਲ ਟਾਊਨ ਗਲੀ ਨੰਬਰ 2 31 ਨੰਬਰ ਘਰ ਹੈ ਸਾਡਾ, ਇੱਥੇ ਰਹਿੰਦੇ ਹਾਂ। ਕੱਲ੍ਹ ਰਾਤ ਨੂੰ ਸਾਡੇ ਘਰ ਕੋਈ 2:30 2:45 ਵਜੇ ਦੇ ਕਰੀਬ ਚੋਰੀ ਹੋਈ ਹੈ, ਜਿਸ ਦਾ ਸਾਨੂੰ ਕਿ ਸਵੇਰੇ ਪਤਾ ਲੱਗਾ। ਜਦੋਂ ਅਸੀਂ ਉੱਠੇ ਹਾਂ 5:30 ਵਜੇ, ਦੇਖਿਆ ਤਾਂ ਉਸ ਕਮਰੇ ਦੀ ਇੱਕ ਦੀ ਅਲਮਾਰੀ ਖੁੱਲ੍ਹੀ ਪਈ ਹੈ ਅਤੇ ਸਾਰਾ ਸਮਾਨ ਥੱਲੇ ਡਿੱਗਾ ਪਿਆ। ਉਹ ਮੈਂ ਜਦੋਂ ਸਾਰੇ ਪਾਸੇ ਦੇਖਿਆ ਤਾਂ ਸਾਡੀ ਬੈਕ ਸਾਈਡ ਦੇ ਰਸੋਈ ਦਾ ਦਰਵਾਜ਼ਾ, ਉਹਦੀ ਜਾਲੀ ਤੋੜ ਕੇ ਅੰਦਰ ਆਏ ਨੇ ਅਤੇ ਅੰਦਰ ਆ ਕੇ ਉਹਨਾਂ ਨੇ ਇਹ ਆਪਣਾ ਦੋ ਅਲਮਾਰੀਆਂ ਸਾਡੀਆਂ ਖੋਲ੍ਹੀਆਂ। ਜਿਸ ਕਮਰੇ 'ਚ ਅਸੀਂ ਸੋ ਰਹੇ ਸੀ ਉੱਧਰਲੇ ਪਾਸੇ ਕੋਈ ਨਹੀਂ ਆਇਆ, ਦਰਵਾਜ਼ਾ ਬੰਦ ਸੀ, ਏਸੀ ਚੱਲਦਾ ਸੀ, ਨਹੀਂ ਪਤਾ ਲੱਗਾ, ਆਵਾਜ਼ ਵੂਜ਼ ਵੀ ਨਹੀਂ ਆਈ। ਅਤੇ ਉਹਦੇ 'ਚ ਮੇਰੀ ਵਾਈਫ ਦੀ ਥੋੜ੍ਹੀ ਜੁਐਲਰੀ ਹੈ, ਇੱਕ ਚੇਨ ਹੈ, ਇੱਕ ਡਾਇਮੰਡ ਦਾ ਲੋਕਟ ਸੀਗਾ, 10-15 ਹਜ਼ਾਰ ਰੁਪਏ ਦੇ ਕਰੀਬ ਕੈਸ਼ ਸੀਗਾ, 100 ਦੇ ਕਰੀਬ ਯੂਕੇ ਪਾਊਂਡ ਹੈਗੇ ਆ, ਮੇਰੀ ਬੇਟੀ ਆਈ ਹੋਈ ਹੈ ਯੂਕੇ ਤੋਂ। ਅਤੇ ਇੱਕ ਉਹਦੇ ਤਿੰਨ ਮੁੰਦਰੀਆਂ ਸੀਗੀਆਂ ਅਤੇ ਦੋ ਕੜੇ ਸੀਗੇ। ਅਤੇ ਮੇਰੇ ਘਰ ਕੈਮਰੇ ਵੀ ਲੱਗੇ ਹੋਏ ਆ ਵੈਸੇ, ਅਤੇ ਮੈਂ ਉਹ ਸਾਰੇ ਦੇਖਿਆ, ਇਹ 2:44 'ਤੇ ਤਿੰਨ ਜਣੇ ਸੀਗੇ। ਇਹ ਬਾਹਰੋਂ ਗਲੀ ਦੇ ਬਾਹਰੋਂ ਪਹਿਲਾਂ ਇੱਕ ਜਣਾ ਟੱਪ ਕੇ ਅੰਦਰ ਆਇਆ। ਉਹਨੇ ਪਹਿਲੇ ਬਾਹਰਲੀ ਸਾਈਡ ਤੋਂ ਸਾਡੇ ਸਾਰੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ। ਸਾਡੀ ਇੱਥੇ ਜੁਆਇੰਟ ਫੈਮਿਲੀ ਹੈ, ਅਸੀਂ ਤਿੰਨ ਚਾਰ ਫੈਮਲੀਆਂ ਰਹਿੰਦੇ ਹਾਂ। ਸਾਰਿਆਂ ਦੇ ਦਰਵਾਜ਼ੇ ਚੈੱਕ ਕੀਤੇ। ਉਹ ਜਦੋਂ ਉਹਨੂੰ ਕੋਈ ਉੱਧਰੋਂ ਰਸਤਾ ਨਹੀਂ ਮਿਲਿਆ, ਫਿਰ ਉਹ ਪਿਛਲੇ ਪਾਸਿਓਂ ਦੀ ਗਿਆ ਜਿੱਥੇ ਸਾਡੀ ਰਸੋਈ ਹੈ। ਬਾਕੀਆਂ ਦੀਆਂ ਵੀ ਰਸੋਈਆਂ ਤਿੰਨਾਂ ਫੈਮਲੀਜ਼ ਦੀਆਂ, ਉਹ ਵੀ ਉਹਨਾਂ ਨੇ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਨਹੀਂ ਖੁੱਲ੍ਹੀਆਂ। ਸਾਡੇ ਵਾਲੇ ਪਾਸੇ ਜਾਲੀ ਤੋੜ ਕੇ ਅਤੇ ਉਹਨਾਂ ਨੇ ਕੁੰਡੀ ਖੋਲ੍ਹ ਕੇ ਅੰਦਰ ਆਏ ਅਤੇ ਚੋਰੀ ਕੀਤੀ ਹੈ ਜੀ।
ਸੀਸੀਟੀਵੀ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ?
ਸੀਸੀਟੀਵੀ 'ਚ ਬਾਹਰ ਗੇਟ ਦੇ ਬਾਹਰ ਤਿੰਨ ਜਣੇ ਖੜ੍ਹੇ ਆ, ਪਰ ਅੰਦਰ ਟੱਪ ਕੇ ਇੱਕ ਜਣਾ ਆਇਆ।
ਹੁਣ ਕੀ ਡਿਮਾਂਡ ਕੀ ਹੈ ਤੁਹਾਡੀ ਜੀ?
ਡਿਮਾਂਡ ਮੇਰੀ ਇਹੀ ਹੈ, ਪੁਲਿਸ ਨੂੰ ਮੇਰੀ ਰਿਕੁਐਸਟ ਹੈ ਜੀ, ਇਹ ਮੇਰੀ ਇਹ ਸਾਰਾ ਕੁਝ ਮੈਂ ਪ੍ਰੂਫ ਤੱਕ 'ਤੇ ਪ੍ਰੋਵਾਈਡ ਕਰਾ ਰਿਹਾ ਵੀ ਬੰਦੇ ਇਹ ਟੱਪ ਕੇ ਆਏ ਆ, ਉਹਦੀ ਫੋਟੋ ਤੱਕ ਆ ਰਹੀ ਹੈ, ਅਤੇ ਉਹਨਾਂ ਨੂੰ ਲੱਭੋ ਅਤੇ ਮੇਰਾ ਜੋ ਨੁਕਸਾਨ ਹੋਇਆ ਮੇਰਾ ਕੋਸ਼ਿਸ਼ ਕਰੋ ਕਿ ਉਹਨੂੰ ਰਿਕਵਰ ਕਰਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਤਾਂ ਇਹੀ ਪ੍ਰਸ਼ਾਸਨ ਕੋਲ ਡਿਮਾਂਡ ਹੈ ਜੀ।
ਆਏ ਹੋਏ ਸੀ ਜੀ।
ਇਹ ਜੀ ਕੋਠੀ ਨੰਬਰ 31, ਗਲੀ ਨੰਬਰ 2, ਮਾਡਲ ਟਾਊਨ ਪੈਂਦੀ ਆ। ਇਹਦੇ ਵਿੱਚ ਰਾਤ 2:30 ਵਜੇ ਦੇ ਕਰੀਬ ਕੋਈ ਚੋਰੀ ਹੋਈ ਹੈ।
ਤੇ ਉਹ ਦੇਖ ਰਹੇ ਹਾਂ।
ਤੇ ਕੀ ਦੱਸਿਆ ਕਿ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਵੀ ਕਿੰਨਾ ਕੁ ਹੋਇਆ ਜੀ ਨੁਕਸਾਨ?
ਪਰਿਵਾਰਕ ਮੈਂਬਰ ਕਹਿੰਦੇ ਆ ਜੀ ਕੁਛ ਥੋੜ੍ਹਾ ਜਿਹਾ ਕੈਸ਼ ਹੈ 10, 12 ਜਾਂ 15 ਹਜ਼ਾਰ ਦਾ, ਕੁਛ ਥੋੜ੍ਹਾ ਗੋਲਡ ਹੈ। ਉਹ ਹੁਣ ਆਏ ਮੌਕੇ 'ਤੇ ਵੈਰੀਫਾਈ ਕਰ ਰਹੇ ਹਾਂ, ਦੇਖ ਲੈਂਦੇ ਹਾਂ ਆ ਕੇ ਜੋ ਫਿਰ ਆਪਾਂ ਚੋਰਾਂ ਨੂੰ ਲੱਭਦੇ ਹਾਂ ਅਤੇ ਕੋਸ਼ਿਸ਼ ਕਰਾਂਗੇ 2 ਜਾਂ 3 ਦਿਨ 'ਚ ਲੱਭ ਕੇ ਇਹਨਾਂ ਨੂੰ ਤੇ ਬੰਦੇ ਸਾਹਮਣੇ ਕੇਸ ਹੱਲ ਕਰੀਏ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ?
ਫੁਟੇਜ ਹੈਗੀ ਹੈ ਜੀ, ਦੇਖ ਰਹੇ ਹਾਂ ਆਪਾਂ। ਹੋਰ ਵੀ ਕੈਮਰੇ ਵੇਖਾਂਗੇ, ਵੇਖਣੇ ਪੈਣੇ ਕੈਮਰੇ, ਆਸੇ ਪਾਸੇ ਵੇਖਾਂਗੇ ਤੇ ਬੰਦਿਆਂ ਦੀ ਕੋਈ ਸ਼ਨਾਖਤ ਹੋਏਗੀ ਤੇ ਬੰਦੇ ਲੱਭਣਗੇ। ਟ੍ਰੇਸ ਕਰਕੇ ਆਪਾਂ ਉਹਨਾਂ ਅੰਦਰ ਜੇਲ੍ਹ 'ਚ ਦਿਆਂਗੇ।
ਠੀਕ।